ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਠੰਡ ਦੇ ਵਿੱਚ ਸਰਦੀਆਂ ਆ ਗਈਆਂ ਨੇ ਔਰ sciatica ਪੇਨ ਬਹੁਤ ਜ਼ਿਆਦਾ ਲੋਕਾਂ ਨੂੰ ਹੋਣ ਲੱਗ ਜਾਂਦੀ ਹੈ। ਸੋ ਆਪਾਂ sciatica ਦਰਦ ਦੇ ਦੌਰਾਨ ਕੀ ਆਪਾਂ ਨੂੰ ਡਾਈਟ ਲੈਣੀ ਚਾਹੀਦੀ ਹੈ, ਕੀ ਖਾਣਾ ਚਾਹੀਦਾ ਕਿ ਦਰਦ ਦਾ ਲੈਵਲ ਜੋ ਘਟ ਜਾਵੇ। ਜ਼ਿਆਦਾਤਰ ਲੱਕ ਦੇ ਵਿੱਚ ਦਰਦ ਹੋਣਾ ਜਾਂ ਫਿਰ ਲੱਕ ਤੋਂ ਦਰਦ ਦੋਨਾਂ ਲੱਤਾਂ ਦੇ ਵਿੱਚ ਜਾਣਾ ਜਾਂ ਇੱਕ ਲੱਤ ਦੇ ਵਿੱਚ ਜਾਣਾ, ਜਾਂ ਫਿਰ ਦੋਨੋਂ ਪੈਰ ਸੌਂ ਜਾਣੇ ਜਾਂ ਇੱਕ ਲੱਤ ਦਾ ਸੌਂ ਜਾਣਾ ਜਾਂ ਦੋਨੋਂ ਲੱਤਾਂ ਦਾ ਸੌਂ ਜਾਣਾ, ਜਾਂ ਫਿਰ ਜਿਵੇਂ ਸੁੰਨਾਪਣ ਰਹਿਣਾ ਦੋਨਾਂ ਲੱਤਾਂ ਦੇ ਵਿੱਚ। ਸੋ ਇਸ ਦੇ ਲਈ ਆਪਾਂ ਕੀ ਕੁਝ ਖਾ ਸਕਦੇ ਹਾਂ, ਅੱਜ ਦੀ ਵੀਡੀਓ ਦੇ ਵਿੱਚ ਇਹੀ ਡਿਸਕਸ ਕਰਾਂਗੇ। ਅਗਰ ਤੁਹਾਡੇ sciatica ਦਾ ਦਰਦ ਜ਼ਿਆਦਾ ਹੈ, ਸਾਡੀ ਆਲਰੇਡੀ sciatica ਦਰਦ ਤੇ ਇੱਕ ਪ੍ਰੋਪਰ ਪਲੇਲਿਸਟ ਬਣੀ ਹੋਈ ਹੈ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ, ਉੱਥੋਂ ਕਸਰਤਾਂ ਸ਼ੁਰੂ ਕਰ ਸਕਦੇ ਹੋ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਜਿਹੜਾ ਵੀ ਘਰ ਦੇ ਵਿੱਚ ਤੇਲ ਵਰਤਦੇ ਹੋ, ਅਗਰ ਤੁਸੀਂ ਰਿਫਾਈਨਡ ਵਰਤਦੇ ਹੋ ਜਾਂ ਤੁਸੀਂ ਡਾਲਡਾ ਘਿਓ ਵਰਤਦੇ ਹੋ ਜਾਂ ਦੇਸੀ ਘਿਓ ਵਰਤਦੇ ਹੋ, ਉਹ ਵੀ ਚੰਗੇ ਨੇ, ਮਾੜੇ ਨਹੀਂ ਹਨ। ਪਰ ਜ਼ਿਆਦਾ ਗੁਣਕਾਰੀ, ਜ਼ਿਆਦਾ ਲਾਹੇਵੰਦ ਜੋ ਇਸ ਦੇ ਵਿੱਚ ਤੇਲ ਨਿਕਲ ਕੇ ਆਉਂਦਾ ਉਹ ਹੈ ਜੈਤੂਨ ਦਾ ਤੇਲ। ਮਹਿੰਗਾ ਜ਼ਰੂਰ ਹੈ, ਪਰ ਉਸ ਦੇ ਵਿੱਚ ਐਜ਼ ਆ ਪੇਨ ਕਿਲਰ, ਜਿਵੇਂ ਦਰਦ ਦੀ ਦਵਾਈ ਆਪਾਂ ਖਾਂਦੇ ਹਾਂ, ਇੱਦਾਂ ਉਹ ਕੰਮ ਕਰਦਾ। ਕੋਸ਼ਿਸ਼ ਕਰਿਓ ਅਗਰ ਤੁਸੀਂ ਲੈ ਸਕਦੇ ਹੋ ਤਾਂ ਜੈਤੂਨ ਦੇ ਤੇਲ 'ਚ ਹੀ ਤੜਕਾ ਲਾਉਣਾ ਔਰ ਜੈਤੂਨ ਦੇ ਤੇਲ ਦੇ ਵਿੱਚ ਹੀ ਸਬਜ਼ੀ ਬਣਾਉਣੀ ਤੁਸੀਂ ਉਹ ਸ਼ੁਰੂ ਕਰ ਦਿਓ। ਇਹ ਹੋ ਗਿਆ ਨੰਬਰ ਇੱਕ। ਦੂਸਰੇ ਨੰਬਰ ਤੇ ਗੱਲ ਕਰਾਂਗੇ ਆਪਾਂ ਅੰਜੀਰ ਦੀ। ਤੁਸੀਂ ਫਿਗ ਜਿਸ ਨੂੰ ਕਿਹਾ ਜਾਂਦਾ ਹੈ, ਉਹ ਤੁਸੀਂ ਰਾਤ ਨੂੰ ਪਾਣੀ 'ਚ ਭਿਉਂ ਲੈਣੀ ਆ, ਸਿਰਫ ਇੱਕ ਹੀ ਖਾਣੀ ਆ। ਠੰਡ ਦੇ ਵਿੱਚ ਅਗਰ ਜ਼ਿਆਦਾ ਖਾਵਾਂਗੇ ਤਾਂ ਕਈ ਵਾਰੀ ਪਿਸ਼ਾਬ ਲੱਗ ਕੇ ਆ ਜਾਂ ਲੱਗ ਕੇ ਆਉਣ ਲੱਗ ਜਾਂਦਾ ਜਾਂ ਫਿਰ ਪਿਸ਼ਾਬ ਜ਼ਿਆਦਾ ਆਉਣ ਲੱਗ ਜਾਂਦਾ ਹੈ, ਕਿਉਂਕਿ ਉਹ ਬਹੁਤ ਗਰਮ ਹੁੰਦੀ ਹੈ। ਰਾਤ ਨੂੰ ਭਿਉਂ ਦੇਣੀ ਹੈ, ਸਵੇਰੇ ਤੁਸੀਂ ਕੋਸੇ ਕੋਸੇ ਦੁੱਧ ਨਾਲ ਉਹ ਤੁਸੀਂ ਖਾ ਲੈਣੀ ਆ। ਤੀਸਰੇ ਨੰਬਰ ਤੇ ਸਰਦੀਆਂ ਦੇ ਦਿਨਾਂ ਦੇ ਵਿੱਚ ਇੱਕ ਸੰਤਰਾ ਤੁਸੀਂ ਰੋਜ਼ ਜ਼ਰੂਰ ਖਾਣਾ, ਕਿਉਂਕਿ ਉਸ ਦੇ ਵਿੱਚ ਫਾਈਬਰਸ ਹੁੰਦੇ ਨੇ, ਜਿਹੜਾ ਕਿ ਆਪਣੀ ਬਾਡੀ ਨੂੰ ਵਿਟਾਮਿਨਸ ਚਾਹੀਦੇ ਹੁੰਦੇ ਨੇ, ਉਹ ਇੱਕ ਸੰਤਰਾ ਪੂਰਾ ਕਰ ਦਿੰਦਾ ਹੈ। ਚੌਥੇ ਨੰਬਰ ਤੇ ਆਪਾਂ ਗੱਲ ਕਰਨ ਜਾ ਰਹੇ ਹਾਂ, ਸਭ ਤੋਂ ਇੰਪੋਰਟੈਂਟ ਜੋ ਆਪਣੀ ਸਿਹਤ ਲਈ ਹੈ, ਉਹ ਹੈ ਦਾਲ ਚੀਨੀ ਦਾ ਪਾਊਡਰ। ਵੈਸੇ ਦਾਲ ਚੀਨੀ ਵੀ ਮਿਲ ਜਾਂਦੀ ਹੈ ਬਾਜ਼ਾਰ ਦੇ ਵਿੱਚੋਂ, ਪਰ ਤੁਸੀਂ ਦਾਲਚੀਨੀ ਦਾ ਪਾਊਡਰ ਲੈ ਲੈਣਾ ਹੈ ਔਰ ਉਸ ਨੂੰ ਤੁਸੀਂ ਇੱਕ ਚਮਚਾ ਜਾਂ ਅੱਧਾ ਚਮਚਾ ਸਵੇਰੇ ਜਿਹੜਾ ਤੁਸੀਂ ਚਾਹ ਜਾਂ ਦੁੱਧ ਲੈਣਾ ਉਹਦੇ ਨਾਲ ਤੁਸੀਂ ਉਹ ਲੈਣ ਦੀ ਕੋਸ਼ਿਸ਼ ਕਰਨੀ ਹੈ। ਹੁਣ ਗੱਲ ਕਰਨ ਲੱਗੇ ਹਾਂ ਪੰਜਵੇਂ ਨੰਬਰ ਤੇ ਅਲਸੀ ਸੀਡਸ ਦੀ। ਅਲਸੀ ਸੀਡਸ ਬਹੁਤ ਹੀ ਗੁਣਕਾਰੀ ਹੁੰਦੇ ਆ, ਵਿਟਾਮਿਨ ਬੀ ਸੀਰੀਜ਼ ਨਾਲ ਭਰਿਆ ਹੋਇਆ ਹੈ ਔਰ ਇਸ ਨੂੰ ਤੁਸੀਂ ਕੀ ਕਰਨਾ ਹੈ, ਅਲਸੀ ਸੀਡਸ ਦਾ ਪਾਊਡਰ ਬਣਾ ਲੈਣਾ ਹੈ ਔਰ ਉਹ ਤੁਸੀਂ ਰਾਤ ਨੂੰ ਅੱਧਾ ਚਮਚਾ ਤੁਸੀਂ ਦੁੱਧ ਨਾਲ ਪੀ ਲੈਣਾ ਹੈ ਔਰ ਜਾਂ ਅਗਰ ਤੁਸੀਂ ਦੁੱਧ ਨਹੀਂ ਪੀਂਦੇ ਰਾਤ ਨੂੰ ਤਾਂ ਤੁਸੀਂ ਗਰਮ ਪਾਣੀ ਨਾਲ ਵੀ ਪੀ ਸਕਦੇ ਹੋ। ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ, ਸ਼ਹਿਦ ਦੇ ਵਿੱਚ ਮਿਕਸ ਕਰਕੇ ਤੁਹਾਨੂੰ ਕਿਹਾ, ਅਗਰ ਤੁਹਾਨੂੰ ਸ਼ੂਗਰ ਹੈ, ਤੁਸੀਂ ਡਾਇਬਟਿਕ ਹੋ, ਤੁਸੀਂ ਉਸ ਦੇ ਵਿੱਚ ਸ਼ਹਿਦ ਬਿਲਕੁਲ ਨਹੀਂ ਪਾਉਣਾ ਦਾਲਚੀਨੀ ਦੇ ਵਿੱਚ। ਉਹ ਤੁਸੀਂ ਕਿਸੇ ਵੀ ਗਰਮ ਦੁੱਧ ਨਾਲ ਜਾਂ ਗਰਮ ਚਾਹ ਨਾਲ ਜਾਂ ਗਰਮ ਪਾਣੀ ਨਾਲ ਲੈ ਸਕਦੇ ਹੋ, ਇਸ ਗੱਲ ਦਾ ਧਿਆਨ ਰੱਖਣਾ। ਸੋ ਇਹ ਹਨ ਚੀਜ਼ਾਂ ਜਿਹੜੀਆਂ ਤੁਸੀਂ ਸਰਦੀਆਂ ਦੇ ਦਿਨਾਂ ਦੇ ਵਿੱਚ sciatica ਦਰਦ ਦੇ ਦੌਰਾਨ ਖਾਣੀਆਂ ਹੀ ਖਾਣੀਆਂ। ਹੁਣ ਅਗਲੀ ਗੱਲ ਕਰਨ ਲੱਗੇ ਹਾਂ, ਤੁਸੀਂ ਹਰੀਆਂ ਸਬਜ਼ੀਆਂ ਵੀ ਜ਼ਰੂਰ ਖਾਣੀਆਂ ਨੇ, ਕਿਉਂਕਿ ਸਰਦੀਆਂ ਦੇ ਦਿਨਾਂ ਦੇ ਵਿੱਚ vitamin D, vitamin B, vitamin K, ਸਾਰੇ ਵਿਟਾਮਿਨ ਦੀ ਘਾਟ ਹੋ ਜਾਂਦੀ ਹੈ, ਜਿਹੜੀ ਕਿ ਸਭ ਤੋਂ ਵੱਧ ਹਰੀਆਂ ਸਬਜ਼ੀਆਂ ਦੇ ਵਿੱਚ ਪਾਈ ਜਾਂਦੀ ਹੈ। ਸੋ ਤੁਸੀਂ ਆਪਣੀ ਡਾਈਟ ਦੇ ਵਿੱਚ ਹਰੀਆਂ ਸਬਜ਼ੀਆਂ ਵੀ ਐਡ ਕਰ ਦੇਣੀਆਂ ਨੇ ਜ਼ਿਆਦਾ ਤੋਂ ਜ਼ਿਆਦਾ। ਜਿਵੇਂ ਦੁਪਹਿਰ ਦੇ ਸਮੇਂ ਅਗਰ ਤੁਸੀਂ ਸਬਜ਼ੀ ਖਾਓ, ਤੁਹਾਡੇ ਲਈ ਉਹ ਜ਼ਿਆਦਾ ਲਾਹੇਵੰਦ ਹੈ ਰੈਦਰ ਦੈਨ ਰਾਤ ਨੂੰ ਸਬਜ਼ੀ ਖਾਣਾ। ਕਈ ਵਾਰੀ ਰਾਤ ਨੂੰ ਗੈਸ ਬਣਾ ਦਿੰਦੀ ਹੈ। ਉਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਦਹੀਂ ਲੱਸੀ ਦੀ। ਅਗਰ ਤੁਸੀਂ ਦਹੀਂ ਲੱਸੀ ਦੇ ਸ਼ੌਕੀਨ ਹੋ, ਅਗਰ ਤੁਸੀਂ ਖਾਂਦੇ ਹੋ ਆਲਰੇਡੀ, ਤਾਂ ਉਸ ਦਾ ਸਮਾਂ ਜੋ ਇੱਕ ਸਵੇਰ ਦਾ ਰੱਖੋ। ਸਵੇਰ ਜਿਵੇਂ ਦਸ ਵਜੇ ਤੋਂ ਪਹਿਲਾਂ ਪਹਿਲਾਂ ਜੋ ਤੁਹਾਡਾ ਨਾਸ਼ਤਾ ਹੈ ਉਸ ਦੇ ਵਿੱਚ ਤੁਸੀਂ ਦਹੀਂ ਲੱਸੀ ਲੈਣਾ ਹੈ ਪ੍ਰੋਪਰ ਮਾਤਰਾ ਦੇ ਵਿੱਚ, ਕਿਤੇ ਵੀ ਮਿਸ ਨਹੀਂ ਕਰਨਾ। ਔਰ ਰਾਤ ਨੂੰ ਸੌਣ ਸਮੇਂ ਤਾਂ ਦੁੱਧ ਦਾ ਗਲਾਸ ਪੀਣਾ ਹੀ ਪੀਣਾ ਹੈ। ਸਭ ਤੋਂ ਜ਼ਰੂਰੀ ਜੋ ਗੱਲ ਹੈ ਇਹ ਹੋ ਗਈ ਖਾਣ ਪੀਣ ਦੀਆਂ ਗੱਲਾਂ ਜਿਹੜੀਆਂ ਆਪਾਂ ਧਿਆਨ ਰੱਖਣੀਆਂ ਨੇ sciatica ਦੇ ਦਰਦ ਦੇ ਦੌਰਾਨ ਤੁਹਾਨੂੰ ਕਿਹੜੀ ਡਾਈਟ ਲੈਣੀ ਚਾਹੀਦੀ ਹੈ। ਹੁਣ ਆਪਾਂ ਗੱਲ ਕਰਾਂਗੇ ਤੁਸੀਂ ਇਸ ਦੇ ਵਿੱਚ ਭਾਰ ਨੂੰ ਵੀ ਘੱਟ ਕਰਨਾ ਹੈ। ਸਰਦੀਆਂ ਦੇ ਦਿਨਾਂ ਦੇ ਵਿੱਚ ਆਪਾਂ ਜਿਵੇਂ ਖੋਆ ਖਾ ਲੈਂਦੇ ਹਾਂ ਜਾਂ ਜ਼ਿਆਦਾ ਖਾਧਾ ਜਾਂਦਾ, ਕਿਉਂਕਿ ਠੰਡ ਹੁੰਦੀ ਹੈ, ਕੋਈ ਵੀ ਬੰਦਾ ਸੈਰ ਕਰਨ ਤੋਂ ਕਤਰਾਉਂਦਾ ਹੈ। ਸੋ ਇਸ ਕਰਕੇ ਤੁਸੀਂ ਭਾਰ ਵੀ ਆਪਣਾ ਵਧਣ ਨਹੀਂ ਦੇਣਾ, ਕਿਉਂਕਿ ਭਾਰ ਜਦੋਂ ਵਧੇਗਾ ਤਾਂ ਉਹ ਆਪਣੇ ਜਿਹੜਾ ਮਣਕਿਆਂ ਤੇ ਭਾਰ ਪਏਗਾ ਔਰ ਡਿਸਕ ਬਾਹਰ ਨਿਕਲਣ ਦੇ ਚਾਂਸਸ ਜ਼ਿਆਦਾ ਹੁੰਦੇ ਨੇ, ਜਿਸ ਕਰਕੇ ਸ਼ੈਟਿਕ ਨਰਵ ਪ੍ਰੋਪਰ ਇਰੀਟੇਟ ਹੋਏਗੀ ਔਰ ਉਸ ਦਾ ਦਰਦ ਪੂਰਾ ਲੱਤ ਤੱਕ ਜਾਣਾ ਫਿਰ ਸ਼ੁਰੂ ਹੋ ਜਾਏਗਾ। ਸੋ ਇਹ ਗੱਲਾਂ ਨੇ, ਜਿਵੇਂ ਕਿ ਤੁਹਾਨੂੰ ਦੁਬਾਰਾ ਚੇਤੇ ਕਰਾ ਦਈਏ, ਨੰਬਰ ਇੱਕ ਤੇ ਆਪਾਂ ਤੁਹਾਨੂੰ ਦੱਸਿਆ ਜੈਤੂਨ ਦਾ ਤੇਲ, ਇਸ ਦਾ ਹੀ ਤੁਸੀਂ ਤੜਕਾ ਲਾਉਣਾ ਹੈ, ਇਸ ਦੇ ਨਾਲ ਹੀ ਸਬਜ਼ੀਆਂ ਖਾਣੀਆਂ ਨੇ। ਦੂਸਰੇ ਨੰਬਰ ਤੇ ਦੱਸੀ ਸੀ ਅੰਜੀਰ, ਤੀਸਰੇ ਨੰਬਰ ਤੇ ਆਪਾਂ ਦੱਸਿਆ ਸੀ ਸੰਤਰਾ। ਅੰਜੀਰ ਇੱਕ ਹੀ ਖਾਣੀ ਹੈ, ਫਿਗ ਜਿਸ ਨੂੰ ਕਿਹਾ ਜਾਂਦਾ ਹੈ, ਰਾਤ ਨੂੰ ਪਾਣੀ 'ਚ ਭਿਉਂ ਦੇਣੀ ਹੈ, ਸਵੇਰੇ ਖਾਣੀ ਹੈ। ਚੌਥੇ ਨੰਬਰ ਤੇ ਆਪਾਂ ਤੁਹਾਨੂੰ ਦੱਸ ਅਲਸੀ ਸੀਡਸ ਦਾ ਪਾਊਡਰ ਔਰ ਪੰਜਵੇਂ ਨੰਬਰ ਤੇ ਦਾਲਚੀਨੀ ਦਾ ਪਾਊਡਰ। ਦੋਨੇ ਚੀਜ਼ਾਂ ਨੂੰ ਤੁਸੀਂ ਸ਼ਹਿਦ ਨਾਲ ਵੀ ਲੈ ਸਕਦੇ ਹੋ। ਅਗਰ ਤੁਹਾਨੂੰ ਸ਼ੂਗਰ ਹੈ ਤਾਂ ਤੁਸੀਂ ਨਹੀਂ ਲੈਣੀ।
ਸ਼ਹਿਦ ਨਾਲ ਲੈਣਾ ਜ਼ਰੂਰ ਹੈ। ਤੁਸੀਂ ਗਰਮ ਦੁੱਧ ਨਾਲ ਲੈ ਸਕਦੇ ਹੋ ਜਾਂ ਗਰਮ ਪਾਣੀ ਨਾਲ ਲੈ ਸਕਦੇ ਹੋ। ਛੇਵੇਂ ਨੰਬਰ ਤੇ ਤੁਸੀਂ ਗਰਮੀਆਂ ਛੇਵੇਂ ਨੰਬਰ ਤੇ ਤੁਸੀਂ ਸਬਜ਼ੀਆਂ ਹਰੀਆਂ ਖਾਣੀਆਂ ਸ਼ੁਰੂ ਕਰ ਦੇਣੀਆਂ ਨੇ। ਸੱਤਵੇਂ ਨੰਬਰ ਤੇ ਤੁਸੀਂ ਦਹੀਂ ਔਰ ਲੱਸੀ ਵੀ ਸਵੇਰ ਸਮੇਂ ਲੈਣੀ ਹੈ। ਲੱਸੀ ਕਈ ਵਾਰੀ ਠੰਡ ਦੇ ਵਿੱਚ ਤੰਗ ਕਰਦੀ ਹੈ, ਤੁਸੀਂ ਨਾ ਲਿਓ, ਬਟ ਦਹੀਂ ਜ਼ਰੂਰ ਲਓ ਸਵੇਰੇ। ਔਰ ਲਾਸਟ ਦੇ ਵਿੱਚ ਆਪਣਾ ਭਾਰ ਵੀ ਤੁਸੀਂ ਘੱਟ ਕਰਨਾ ਹੈ। ਸੋ ਅਗਰ ਤੁਸੀਂ ਇਹ ਸਾਰੀਆਂ ਡਾਈਟ ਨੂੰ ਪ੍ਰੋਪਰ ਫੋਲੋ ਕਰੋਗੇ, ਇਸ ਦਾ ਕੋਈ ਨੁਕਸਾਨ ਨਹੀਂ ਹੈ, ਸਾਰੀ ਨੈਚੁਰਲ ਡਾਈਟ ਹੈ, ਤਾਂ ਤੁਹਾਡਾ ਜੋ sciatica ਦਾ ਦਰਦ ਹੈ, ਜੋ ਤੁਹਾਡੀ ਬੈਕ ਪੇਨ ਹੈ, ਜੋ ਤੁਹਾਡੇ ਪਿੱਠ ਦੇ ਵਿੱਚ ਲੱਕ ਦਰਦ ਹੈ, ਉਹ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਏਗਾ। ਇਸ ਦੇ ਨਾਲ ਦਰਦ ਅੱਗੇ ਜ਼ਿਆਦਾ ਨਹੀਂ ਵਧੇਗਾ। ਅਸੀਂ ਇਹ ਸਾਰੀਆਂ ਚੀਜ਼ਾਂ ਆਪਣੇ ਪੇਸ਼ੈਂਟਸ ਨੂੰ ਕਹਿੰਦੇ ਹਾਂ, ਸੋ ਅਸੀਂ ਤੁਹਾਡੇ ਨਾਲ ਵੀ ਸਾਂਝੀਆਂ ਕੀਤੀਆਂ। ਉਮੀਦ ਕਰਦਾ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।